ਅੱਜ ਆਪਾਂ ਘਰ ਦੇ ਵਿੱਚ ਤਿਆਰ ਕੀਤੀਆਂ ਜੀ ਵੇਸਣ ਦੀਆਂ ਪਕੌੜੀਆਂ, ਬਿਨਾਂ ਸੋਡੇ ਤੋਂ, ਬਿਨਾਂ ਮਸ਼ੀਨ ਤੋਂ, ਬਹੁਤ ਟੇਸਟੀ ਬਣਦੀਆਂ ਨੇ। ਤੁਸੀਂ ਇਹਨਾਂ ਨੂੰ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹੋ, ਜਦੋਂ ਵੀ ਦਿਲ ਕਰੇ ਤੁਸੀਂ ਚਾਹ ਦੇ ਨਾਲ ਸਰਵ ਕਰ ਸਕਦੇ ਹੋ ਜਾਂ ਫਿਰ ਇਹਦੀ ਦਾਲ ਸਬਜ਼ੀ ਵੀ ਬਣਾ ਸਕਦੇ ਹੋ ਜਾਂ ਦਹੀਂ ਦੇ ਵਿੱਚ ਵੀ ਇਹਨਾਂ ਨੂੰ ਐਡ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਿਨਾਂ ਮਸ਼ੀਨ ਤੋਂ, ਬਿਨਾਂ ਕਿਸੇ ਸੋਡੇ ਤੋਂ ਆਪਾਂ ਘਰ ਦੇ ਵਿੱਚ ਬੇਸਣ ਦੀਆਂ ਪਕੌੜੀਆਂ ਬਣਾਵਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਬਿਲਕੁਲ ਕ੍ਰਿਸਪੀ ਪਕੌੜੀਆਂ ਇਹ ਬਣ ਕੇ ਤਿਆਰ ਹੋਣਗੀਆਂ ਤੇ ਬਹੁਤ ਟੇਸਟੀ ਬਣਨਗੀਆਂ। ਚਲੋ ਫਿਰ ਇਸ ਰੈਸਪੀ ਨੂੰ ਸਿੱਖਣ ਲਈ ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਫਿਰ ਆਪਾਂ ਇਹ ਬੇਸਣ ਦੀਆਂ ਪਕੌੜੀਆਂ ਬਿਨਾਂ ਮਸ਼ੀਨ ਤੋਂ ਘਰ ਦੇ ਵਿੱਚ ਕਿਵੇਂ ਤਿਆਰ ਕਰ ਸਕਦੇ ਹਾਂ, ਉਹ ਆਪਾਂ ਬਣਾਉਣੀਆਂ ਸਿੱਖ ਲੈਂਦੇ ਹਾਂ ਵੀ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ ਤੇ ਇਹਨਾਂ ਨੂੰ ਕਿਸ ਤਰੀਕੇ ਨਾਲ ਆਪਾਂ ਤਿਆਰ ਕਰਨਾ ਹੈ। ਸਭ ਤੋਂ ਪਹਿਲਾਂ ਜੀ ਆਪਣੇ ਕੋਲੇ ਹੈਗਾ ਵੇਸਣ। ਆਪਾਂ ਇੱਕ ਕੌਲੀ ਦੇ ਨਾਲ ਨਾਪ ਲਿਆ, ਇਹ ਇੱਕ ਕੌਲੀ ਆਪਣੇ ਕੋਲੇ ਵੇਸਣ ਦੀ ਹੈ। ਵੇਸਣ ਚੰਗੇ ਤਰੀਕੇ ਨਾਲ ਤੁਸੀਂ ਛਾਣ ਲਿਓ, ਮੋਟਾ ਜਾਂ ਬਰੀਕ ਕੋਈ ਵੀ ਵੇਸਣ ਵਰਤ ਸਕਦੇ ਹੋ ਤੁਸੀਂ। ਅੱਧਾ ਚਮਚਾ ਆਪਾਂ ਨਮਕ ਦਾ ਐਡ ਕਰ ਦਿਆਂਗੇ ਇਹਦੇ ਵਿੱਚ, ਤੁਸੀਂ ਸਵਾਦ ਅਨੁਸਾਰ ਨਮਕ ਐਡ ਕਰ ਦਿਓ। ਮੈਂ ਅੱਧਾ ਚਮਚਾ ਐਡ ਕਰਤਾ। ਬਿਲਕੁਲ ਥੋੜ੍ਹੀ ਜਿਹੀ ਹਲਦੀ,
ਅੱਧਾ ਚਮਚ ਲਾਲ ਮਿਰਚ ਦਾ ਐਡ ਕਰ ਦਿਆਂਗੇ ਜੀ।
ਟੇਸਟ ਦੇ ਲਈ ਥੋੜ੍ਹੀ ਜਿਹੀ ਆਪਾਂ ਅਜਵਾਇਣ ਕਰਸ਼ ਕਰਕੇ ਐਡ ਕਰਾਂਗੇ। ਤੁਹਾਡੀ ਆਪਣੀ ਇੱਛਾ, ਤੁਸੀਂ ਐਡ ਕਰਨੀ ਹੋਈ ਕਰ ਲਿਓ ਐਡ, ਨਹੀਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਪਰ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਘਰੇ ਕੋਈ ਵੀ ਰੈਸਪੀ ਬਣਾਉਣੀ ਹੈ ਨਾ, ਉਹਦੇ ਵਿੱਚ ਇਹੋ ਜਿਹੀ ਕੋਈ ਚੀਜ਼ ਆਪਾਂ ਜ਼ਰੂਰ ਸ਼ਾਮਲ ਕਰੀਏ। ਤੇ ਇੱਥੇ ਜੀ ਆਪਣੇ ਕੋਲ ਹੈਗਾ ਰਿਫਾਇੰਡ ਤੇਲ, ਦੋ ਜਾਂ ਤਿੰਨ ਚਮਚ ਆਪਾਂ ਇਹ ਐਡ ਕਰ ਦਿਆਂਗੇ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਪਹਿਲਾਂ ਮਿਕਸ ਕਰ ਲਾਂਗੇ ਤੇ ਆਪਾਂ ਤੇਲ ਨੂੰ ਵੇਸਣ ਦੇ ਨਾਲ ਜਿਹੜਾ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ ਜੀ। ਦੇਖੋ, ਇਸ ਤਰੀਕੇ ਨਾਲ ਨਾ ਬਰੀਕ ਬਰੀਕ ਗੰਢਾਂ ਬਣ ਗਈਆਂ। ਇਹਨੂੰ ਆਪਾਂ ਇਸ ਤਰੀਕੇ ਨਾਲ ਸੈੱਟ ਕਰ ਲਾਂਗੇ ਤੇ ਬਿਲਕੁਲ ਇਸ ਤਰੀਕੇ ਦਾ ਟੈਕਸਚਰ ਹੋਣਾ ਚਾਹੀਦਾ ਵੇਸਣ ਦਾ ਜਦੋਂ ਆਪਾਂ ਤੇਲ ਜਾਂ ਘਿਓ ਜੋ ਵੀ ਚੀਜ਼ ਇਹਦੇ ਵਿੱਚ ਸ਼ਾਮਲ ਕਰਾਂਗੇ। ਮਿਕਸ ਕਰ ਲਿਆ, ਦੇਖੋ ਤੁਸੀਂ ਲੱਡੂ ਵੱਟ ਕੇ ਦੇਖਿਓ, ਇਸ ਤਰੀਕੇ ਦਾ ਬਣ ਰਿਹਾ ਹੈ, ਬਿਲਕੁਲ ਸਹੀ ਹੈ। ਜੇ ਨਾ ਬਣ ਰਿਹਾ ਹੋਇਆ ਇਸ ਤਰੀਕੇ ਨਾਲ, ਥੋੜ੍ਹਾ ਜਿਹਾ ਤੇਲ ਜਾਂ ਘਿਓ ਜਿਹੜੀ ਵੀ ਚੀਜ਼ ਤੁਸੀਂ ਪਹਿਲਾਂ ਐਡ ਕਰੋਗੇ ਉਹ ਹੋਰ ਐਡ ਕਰ ਲਿਓ। ਤੇ ਹੁਣ ਜੀ ਆਪਾਂ ਵੇਸਣ ਨੂੰ ਗੁੰਨ ਕੇ ਤਿਆਰ ਕਰਾਂਗੇ ਤੇ ਆਪਾਂ ਨਾ ਠੰਡੇ ਪਾਣੀ ਨਾਲ ਗੁੰਨਾਂਗੇ, ਬਿਲਕੁਲ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਸਭ ਤੋਂ ਪਹਿਲਾਂ ਆਪਾਂ ਤੇ ਇਸ ਤਰੀਕੇ ਨਾਲ ਇਹਨੂੰ ਮਿਕਸ ਕਰ ਲਾਂਗੇ। ਇਹਨੂੰ ਨਾ ਬਾਹਲਾ ਸਖਤ ਨਹੀਂ ਆਪਾਂ ਗੁੰਨ ਕੇ ਤਿਆਰ ਕਰਨਾ ਵੀ ਜਿਵੇਂ ਆਪਾਂ ਰੋਟੀਆਂ ਵਾਲਾ ਆਟਾ ਤਿਆਰ ਕਰਦੇ ਹੁੰਦੇ ਆ, ਕਿਉਂਕਿ ਆਪਾਂ ਬਿਨਾਂ ਮਸ਼ੀਨ ਤੋਂ ਬਣਾਵਾਂਗੇ, ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਪਹਿਲਾਂ ਆਪਾਂ ਇਹਨੂੰ ਗੁੰਨ ਲਾਂਗੇ। ਇਹਨੂੰ ਥੋੜ੍ਹਾ ਜਿਹਾ ਆਪਾਂ ਤਿਆਰ ਵੀ ਕਰਨਾ, ਬਿਲਕੁਲ ਇਹਨੂੰ ਵਧੀਆ ਨਾ ਸੌਫਟ ਜਿਹਾ ਬਣਾ ਕੇ ਤਿਆਰ ਕਰਨਾ ਗਾ। ਦੇਖੋ, ਇਸ ਤਰੀਕੇ ਦਾ ਨਾ ਇਹ ਬਿਲਕੁਲ ਢਿੱਲਾ ਹੋਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਵੀ ਪਾਣੀ ਹੈ ਜਿਹੜਾ ਆਪਾਂ ਜ਼ਿਆਦਾ ਹੀ ਐਡ ਕੀਤਾ ਇਹਦੇ 'ਚ। ਤੇ ਹੁਣ ਨਾ ਹੱਥਾਂ ਦੀ ਮਦਦ ਨਾਲ ਇਸ ਤਰੀਕੇ ਨਾਲ ਇਹਨੂੰ ਮਿਕਸ ਕਰਦੇ ਹੋਏ ਨਾ ਦੋ ਕੁ ਮਿੰਟ ਆਪਾਂ ਵਧੀਆ ਤਿਆਰ ਕਰਾਂਗੇ। ਤੇ ਦੋ ਮਿੰਟ ਇਸ ਤਰੀਕੇ ਨਾਲ ਜੀ ਵੇਸਣ ਨੂੰ ਆਪਾਂ ਤਿਆਰ ਕਰ ਲਿਆ, ਵਧੀਆ ਸਮੂਥ ਬਣ ਕੇ ਤਿਆਰ ਹੋ ਗਿਆ। ਨਾਲੇ ਥੋੜ੍ਹੀ ਜਿਹੀ ਇਹਦੇ ਵਿੱਚ ਏਅਰ ਭਰ ਗਈ ਹੈ।
ਤੇ ਹੁਣ ਜੀ ਇਸ ਤਰੀਕੇ ਨਾਲ ਖੁਰਚਣੇ ਨੂੰ ਆਪਾਂ ਤੇਲ ਦੇ ਵਿੱਚ ਭਿਉਂ ਕੇ ਤੇ ਸਾਰੇ ਵੇਸਣ ਨੂੰ ਇੱਕ ਜਗ੍ਹਾ ਤੇ ਇਕੱਠਾ ਕਰ ਲਾਂਗੇ। ਬਿਲਕੁਲ ਇਸ ਤਰੀਕੇ ਦਾ ਇਹ ਬਣ ਕੇ ਤਿਆਰ ਹੋ ਗਿਆ। ਇਸ ਤੋਂ ਜ਼ਿਆਦਾ ਸਖਤ ਨਾ ਤੁਸੀਂ ਇਹਨੂੰ ਰੱਖਿਓ, ਕੋਸ਼ਿਸ਼ ਕਰਿਓ ਵੀ ਖੁੱਲ੍ਹੇ ਬਰਤਨ ਦੇ ਵਿੱਚ ਤੁਸੀਂ ਇਹਨੂੰ ਤਿਆਰ ਕਰ ਲਿਓ। ਤੇ ਹੱਥਾਂ ਨੂੰ ਆਪਾਂ ਤੇਲ ਨਾਲ ਗਰੀਸ ਕਰ ਲਿਆ ਜੀ, ਵੀ ਵੇਸਣ ਹੱਥਾਂ ਨਾਲ ਜ਼ਿਆਦਾ ਨਾ ਚਿਪਕੇ। ਤੇ ਹੁਣ ਨਾ ਆਪਾਂ ਇਹਦਾ ਇੱਕ ਪੇੜਾ ਬਣਾ ਲਾਂਗੇ। ਇਸ ਤਰੀਕੇ ਨਾਲ ਵੇਸਣ ਨੂੰ ਇਕੱਠਾ ਕਰ ਲਾਂਗੇ। ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਦਾ ਬਿਲਕੁਲ ਸਮੂਥ ਵੇਸਣ ਹੈ ਜਿਹੜਾ ਆਪਾਂ ਤਿਆਰ ਕਰ ਲਿਆ। ਬਾਹਲਾ ਸਖਤ ਨਹੀਂ ਤੇ ਬਾਹਲਾ ਨਰਮ ਨਹੀਂ। ਹੁਣ ਆਪਾਂ ਇਹਦੇ ਨਾਲ ਛੋਟੇ ਛੋਟੇ ਪੇੜੇ ਬਣਾ ਲਾਂਗੇ, ਇੰਨੇ ਇੰਨੇ ਸਾਈਜ਼ ਦੇ ਬਸ। ਇਸ ਤਰੀਕੇ ਨਾਲ ਪੇੜੇ ਬਣਾ ਕੇ ਛੋਟੇ ਛੋਟੇ ਆਪਾਂ ਰੱਖ ਲਾਂਗੇ। ਇਸ ਤਰੀਕੇ ਨਾਲ ਜੀ ਆਪਾਂ ਇਹ ਜਿਹੜੀਆਂ ਪਕੌੜੀਆਂ ਵੇਸਣ ਵਾਲੀਆਂ, ਇਹ ਆਪਾਂ ਕੱਦੂਕਸ਼ ਨਾਲ ਤਿਆਰ ਕਰਾਂਗੇ, ਆਪਾਂ ਬਿਨਾਂ ਮਸ਼ੀਨ ਤੋਂ ਬਣਾਵਾਂਗੇ। ਤੇ ਇਹਨੂੰ ਨਾ ਆਪਾਂ ਗਰੀਸ ਕਰ ਲਾਂਗੇ ਇਸ ਤਰੀਕੇ ਨਾਲ ਤੇਲ ਨਾਲ। ਤੇ ਇੱਥੇ ਜੀ ਆਪਾਂ ਰਿਫਾਇੰਡ ਤੇਲ ਵੀ ਫੁੱਲ ਫਲੇਮ ਤੇ ਗਰਮ ਕਰ ਲਿਆ, ਕੱਦੂਕਸ ਵੀ ਆਪਾਂ ਗਰੀਸ ਕਰ ਲਿਆ ਸੀ। ਤੇ ਇਹ ਹੈਗਾ ਆਪਣੇ ਕੋਲੇ ਵੇਸਣ ਦਾ ਇੱਕ ਪੇੜਾ। ਤੇ ਇਸ ਤਰੀਕੇ ਨਾਲ ਬਹੁਤ ਆਸਾਨੀ ਨਾਲ ਹੈ ਜਿਹੜਾ ਆਪਾਂ ਇਹ ਵੇਸਣ ਦੀਆਂ ਪਕੌੜੀਆਂ ਬਣਾ ਲਾਂਗੇ। ਥੋੜ੍ਹਾ ਜਿਹਾ ਦਬਾਅ ਪਾਉਂਦੇ ਹੋਏ ਨਾ ਇਸ ਤਰੀਕੇ ਨਾਲ ਵੇਸਣ ਨੂੰ ਕੱਦੂਕਸ ਤੇ ਰੱਖ ਕੇ, ਜਿਵੇਂ ਆਪਾਂ ਕਿਸੇ ਵੀ ਚੀਜ਼ ਨੂੰ ਕੱਦੂਕਸ ਕਰਦੇ ਹੁੰਦੇ ਆ ਨਾ, ਉਸ ਤਰੀਕੇ ਨਾਲ ਜਿਹੜੀਆਂ ਪਕੌੜੀਆਂ ਇਹ ਆਪਾਂ ਬਣਾ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਇਹ ਬਣ ਰਹੀਆਂ ਨੇ। ਥੋੜ੍ਹਾ ਜਿਹਾ ਦਬਾਅ ਪਾਉਂਗੇ ਨਾ ਕੱਦੂਕਸ ਤੇ, ਆਪਣੇ ਆਪ ਇਹ ਤੇਲ ਦੇ ਵਿੱਚ ਹੈ ਜਿਹੜੀਆਂ ਇਸ ਤਰੀਕੇ ਨਾਲ ਗਿਰ ਜਾਣਗੀਆਂ। ਤੇ ਬਾਅਦ ਵਿੱਚ ਨਾ ਆਪਾਂ ਇਹਨਾਂ ਨੂੰ ਅਲੱਗ ਕਰਨ ਦੀ ਵੀ ਜ਼ਰੂਰਤ ਨਹੀਂ, ਆਪਣੇ ਆਪ ਇਹ ਬਿਲਕੁਲ ਛੋਟੀਆਂ ਛੋਟੀਆਂ ਬਣਨਗੀਆਂ ਇਸ ਤਰੀਕੇ ਨਾਲ। ਤੇ ਹੁਣ ਜੀ ਇਹਨਾਂ ਨੂੰ ਆਪਣੇ ਆਪ ਆਪਾਂ ਪੱਕਣ ਦੇਵਾਂਗੇ। ਜਦੋਂ ਇਹ ਆਪਣੇ ਆਪ ਉੱਪਰ ਤੈਰਨ ਲੱਗ ਗਈਆਂ ਨਾ, ਉਦੋਂ ਆਪਾਂ ਇਹਨਾਂ ਦੀ ਸਾਈਡ ਜਿਹੜੀ ਚੇਂਜ ਕਰਾਂਗੇ, ਯਾਨੀ ਕਿ ਇਹਨਾਂ ਨੂੰ ਆਪਾਂ ਉਦੋਂ ਹੀ ਹਿਲਾਵਾਂਗੇ, ਉਸ ਤੋਂ ਪਹਿਲਾਂ ਆਪਣੇ ਆਪ ਪੱਕਣ ਦੇਵਾਂਗੇ। ਤੇ ਇਸ ਤਰੀਕੇ ਨਾਲ ਜੀ ਸ਼ੇਪ ਹੈ ਜਿਹੜੀ ਇਹਨਾਂ ਦੀ ਹੋਲਡ ਹੋ ਗਈ ਹੈ। ਤੇ ਹੁਣ ਆਪਾਂ ਇਸ ਤਰੀਕੇ ਨਾਲ ਖੁਰਚਣੇ ਨਾਲ ਇਹਨਾਂ ਨੂੰ ਉਲਟ ਪਲਟ ਕਰਦੇ ਹੋਏ ਸਾਰੀਆਂ ਸਾਈਡਾਂ ਤੋਂ ਪਕਾ ਲਾਂਗੇ, ਵੀ ਸੇਕ ਹੈ ਜਿਹੜਾ ਸਾਰੀਆਂ ਸਾਈਡਾਂ ਤੇ ਲੱਗ ਜੇ ਇਹਨਾਂ ਦੇ। ਕਲਰ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪਕੌੜੀਆਂ ਦਾ ਆਉਣ ਲੱਗ ਗਿਆ। ਤੇ ਬਿਲਕੁਲ ਆਪਾਂ ਫਰੈਸ਼ ਤੇਲ ਦੇ ਵਿੱਚ ਵਧੀਆ ਘਰੇ ਇਹ ਵੇਸਣ ਦੀਆਂ ਤਿਆਰ ਕਰ ਲਾਂਗੇ ਪਕੌੜੀਆਂ ਆਸਾਨ ਤਰੀਕੇ ਨਾਲ, ਘੱਟ ਖਰਚੇ ਦੇ ਵਿੱਚ, ਬਿਨਾਂ ਮਸ਼ੀਨ ਤੋਂ। ਤੇ ਬਿਲਕੁਲ ਕ੍ਰਿਸਪੀ ਬਣਾ ਕੇ ਤਿਆਰ ਕਰਾਂਗੇ, ਨਾ ਆਪਾਂ ਨੂੰ ਕਿਸੇ ਸੋਡੇ ਦੀ ਜ਼ਰੂਰਤ ਹੈ, ਨਾ ਮਸ਼ੀਨ ਦੀ ਜ਼ਰੂਰਤ ਹੈ, ਬਿਲਕੁਲ ਵੀ ਨਹੀਂ। ਤੇ ਬਿਲਕੁਲ ਇਸ ਤਰੀਕੇ ਨਾਲ ਸਾਰੀਆਂ ਪਕੌੜੀਆਂ ਬਣ ਕੇ ਹੋ ਗਈਆਂ ਜੀ ਤਿਆਰ, ਬਹੁਤ ਕ੍ਰਿਸਪੀ ਬਣੀਆਂ ਇਹ। ਹੁਣ ਇਹਨਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਤੁਸੀਂ ਆਵਾਜ਼ ਸੁਣ ਸਕਦੇ ਹੋ ਵੀ ਕਿੰਨੀਆਂ ਕ੍ਰਿਸਪੀ ਬਣੀਆਂ, ਕਿੰਨੀ ਵਧੀਆ ਇਹ ਦੇਖ ਲਓ ਬਿਨਾਂ ਮਸ਼ੀਨ ਤੋਂ ਬਣ ਗਈਆਂ। ਸੇਮ ਇਸੇ ਤਰੀਕੇ ਨਾਲ ਦੂਜੀਆਂ ਵੀ ਆਪਾਂ ਬਣਾ ਲੈਂਦੇ ਹਾਂ।
ਤੇ ਇਸ ਤਰੀਕੇ ਨਾਲ ਜੀ ਰਹਿੰਦੀਆਂ ਪਕੌੜੀਆਂ ਵੀ ਆਪਾਂ ਸਾਰੀਆਂ ਤਿਆਰ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਆਪਾਂ ਸਾਫ਼ ਸੁਥਰੇ ਢੰਗ ਨਾਲ ਘਰ ਦੇ ਵਿੱਚ ਵੇਸਣ ਦੀਆਂ ਪਕੌੜੀਆਂ ਬਣਾ ਲਈਆਂ। ਬਸ ਜਦੋਂ ਤੁਸੀਂ ਇਹ ਪਕੌੜੀਆਂ ਬਣਾ ਰਹੇ ਹੋਏ ਨਾ, ਤੁਸੀਂ ਕੱਦੂਕਸ ਨੂੰ ਜ਼ਰੂਰ ਗਰੀਸ ਕਰ ਲਿਓ ਇੱਕ ਵਾਰੀ। ਜਦੋਂ ਇੱਕ ਵਾਰੀ ਪਕੌੜੀਆਂ ਬਣਾ ਲਈਆਂ, ਦੂਜੀ ਵਾਰ ਫੇਰ ਤੁਸੀਂ ਤੇਲ ਨਾਲ ਜਾਂ ਘਿਓ ਨਾਲ ਇਹਨੂੰ ਗਰੀਸ ਕਰ ਲਿਓ, ਫਿਰ ਵਧੀਆ ਪਕੌੜੀਆਂ ਬਣ ਜਾਣਗੀਆਂ। ਸੋ ਇਹ ਵੀ ਮੈਂ ਬਣਾ ਲੈਂਦੀ ਹਾਂ, ਜਿਹੜੀਆਂ ਰਹਿ ਗਈਆਂ ਉਹ ਵੀ ਮੈਂ ਬਣਾ ਲੈਂਦੀ ਹਾਂ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਸ ਤਰੀਕੇ ਨਾਲ ਜੀ ਸਾਰੀਆਂ ਪਕੌੜੀਆਂ ਜਿਹੜੀਆਂ ਬਣ ਕੇ ਤਿਆਰ ਹੋ ਗਈਆਂ। ਇਹਨਾਂ ਨੂੰ ਠੰਡਾ ਕਰਕੇ ਤੁਸੀਂ ਕਿਸੇ ਵੀ ਏਅਰ ਟਾਈਟ ਡੱਬੇ ਦੇ ਵਿੱਚ ਜਿਹੜਾ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਇਹ ਕ੍ਰਿਸਪੀ ਬਣ ਕੇ ਤਿਆਰ ਹੋਈਆਂ ਨੇ। ਦੇਖੋ, ਬਹੁਤ ਹੀ ਵਧੀਆ ਬਣੀਆਂ ਨੇ ਇਹ। ਤੁਸੀਂ ਜ਼ਰੂਰ ਇਸ ਰੈਸਪੀ ਨੂੰ ਘਰੇ ਟਰਾਈ ਕਰਿਓ ਜੀ।